ਪਾਕਿਸਤਾਨ ਵਿੱਚ ਕੇ ਇਕੱਈ ਨਿਊਜ਼ ਦੀ ਰਿਪੋਰਟਰ ਸਾਇਮਾ ਕਮਲ ਨੂੰ ਕਰਾਚੀ ਵਿੱਚ ਕਵਰੇਜ ਵੇਲੇ ਇੱਕ ਪੁਲਿਸ ਕਰਮੀ ਨੇ ਥੱਪੜ ਜੜ ਦਿੱਤਾ। ਇਹ ਹਰਕਤ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਚੈਨਲ ਨੇ ਇਸ ਘਟਨਾ ਦੀ ਨਿੰਦਾ ਕੀਤੀ ਹੈ। ਅਧਿਕਾਰੀਆਂ ਮੁਤਾਬਕ ਗ੍ਰਹਿ ਮੰਤਰੀ ਨੇ ਜਾਂਚ ਦੇ ਹੁਕਮ ਵੀ ਦਿੱਤੇ ਨੇ। ਅੱਤਵਾਦੀ ਸੰਗਠਨ ਇਸਲਾਮਿਕ ਸਟੇਟ ਦੇ ਅੱਤਵਾਦੀ ਭੱਜਣ ਲਈ ਬੁਰਕੇ ਦਾ ਸਹਾਰਾ ਲੈ ਰਹੇ ਨੇ, ਇੱਥੋਂ ਤੱਕ ਕਿ ਬਗਦਾਦੀ ਵੀ ਬੁਰਕਾ ਪਾ ਭੱਜਣ ਲਈ ਮਜਬੂਰ ਹੈ। ਅਮਰੀਕਾ ਦੀਆਂ ਸੁਰੱਖਿਆ ਏਜੰਸੀਆਂ ਨੇ ਬਗਦਾਦੀ ਦੀ ਨਵੀਂ ਤਸਵੀਰ ਜਾਰੀ ਕੀਤੀ ਹੈ, ਜਿਨ੍ਹਾਂ ਮੁਤਾਬਕ ਬਗਦਾਦੀ ਭੇਸ ਬਦਲ ਕੇ ਭੱਜਣ ਦੇ ਫਿਰਾਕ ਵਿੱਚ ਹੈ। ਬਗਦਾਦੀ ਦੇ ਅੱਤਵਾਦੀ ਵੀ ਰੂਪ ਬਦਲ ਕੇ ਮੌਸੂਲ ਤੋਂ ਭੱਜ ਰਹੇ ਨੇ। ਮੌਸੂਲ ਵਿੱਚ ਕਈ I S ਨਾਲ ਜੁੜੇ ਅੱਤਵਾਦੀ ਬੁਰਕੇ 'ਚ ਫੜੇ ਗਏ ਨੇ, ਜਿਨ੍ਹਾਂ ਪਿੱਛੇ ਇਰਾਕੀ ਸੈਨਾ ਦੇ ਪੰਜਾਹ ਹਜ਼ਾਰ ਜਵਾਨ ਲੱਗੇ ਹੋਏ ਨੇ। ਇਰਾਕ ਵਿੱਚ ਸੈਨਿਕ ਕਾਰਵਾਈ ਦੇ ਜਵਾਬ ਵਿੱਚ I S ਨੇ ਇੱਕ ਹੋਰ ਧਾਵਾ ਬੋਲਿਆ। ਮੌਸੂਲ ਵਿੱਚ ਸੈਨਾ I S ਦਾ ਸਫਾਇਆ ਕਰ ਰਹੀ ਹੈ ਤਾਂ ਇਰਾਕ ਦੇ ਕਿਰਕੁਕ ਸ਼ਹਿਰ ਤੇ I S ਨੇ ਹਮਲਾ ਕਰ ਦਿੱਤਾ ਹੈ। I S ਨੇ ਅਠਾਰਾਂ ਸੁਰੱਖਿਆ ਬਲਾਂ ਦਾ ਕਤਲ ਕੀਤਾ ਹੈ। ਇਰਾਕੀ ਅਤੇ ਅਮਰੀਕੀ ਸੈਨਾ ਮਿਲ ਕੇ ਅੱਤਵਾਦੀਆਂ ਦਾ ਸਾਹਮਣਾ ਕਰ ਰਹੀ ਹੈ। ਕਿਰਕੁਕ ਸ਼ਹਿਰ ਇਰਾਕ ਦੀ ਰਾਜਧਾਨੀ ਬਗਦਾਦ ਤੋਂ ਦੋ ਸੌ ਛੱਤੀ ਕਿਲੋਮੀਟਰ ਦੂਰ ਹੈ। ਕਿਰਕੁਕ ਕੱਚੇ ਤੇਲ ਦੇ ਉਤਪਾਦਨ ਲਈ ਮਸ਼ਹੂਰ ਹੈ। ਅੱਤਵਾਦ ਦੇ ਖਾਤਮੇ ਲਈ ਅੱਗੇ ਵਧ ਰਹੀ ਇਰਾਕੀ ਸੈਨਾ ਉੱਤੇ ਅਤਿਆਚਾਰ ਕਰਨ ਦੇ ਇਲਜ਼ਾਮ ਲੱਗੇ ਨੇ। ਕਿਹਾ ਜਾ ਰਿਹਾ ਹੈ ਕਿ ਅੱਤਵਾਦੀਆਂ ਦੇ ਸ਼ੱਕ ਵਿੱਚ ਬੱਚਿਆਂ ਨਾਲ ਵੀ ਬੇਰਹਿਮੀ ਨਾਲ ਪੇਸ਼ ਆਇਆ ਜਾ ਰਿਹਾ ਹੈ। ਅਮਰੀਕਾ 'ਚ ਰਾਸ਼ਟਰਪਤੀ ਅਹੁਦੇ ਤੇ ਦੋਵੇਂ ਉਮੀਦਵਾਰ ਹਿਲੇਰੀ ਕਲਿੰਟਨ ਅਤੇ ਡੋਨਲਡ ਟਰੰਪ ਚੈਰਿਟੀ ਡਿਨਰ ਦੌਰਾਨ ਵੀ ਨਿਸ਼ਾਨੇ ਸਾਧਣ ਤੋਂ ਬਾਜ਼ ਨਹੀਂ ਆਏ। ਚੁਟਕਲਿਆਂ ਦੀ ਆੜ ਵਿੱਚ ਦੋਵਾਂ ਨੇ ਇੱਕ ਦੂਜੇ ਤੇ ਜੰਮ ਕੇ ਹਮਲੇ ਕੀਤੇ, ਜਦਕਿ ਪਰੰਪਰਾ ਮੁਤਾਬਕ ਸਿਰਫ ਆਪਣਾ ਮਜ਼ਾਕ ਹੀ ਉਡਾਇਆ ਜਾਂਦਾ ਹੈ। ਅਮਰੀਕਾ ਦੇ ਤਿੰਨ ਸੂਬਿਆਂ ਨੇ ਰੂਸ ਦੀ ਉਸ ਗੁਜ਼ਾਰਿਸ਼ ਨੂੰ ਨਾਮਨਜ਼ੂਰ ਕੀਤਾ, ਜਿਸ ਵਿੱਚ ਰੂਸ ਨੇ ਅੱਠ ਨਵੰਬਰ ਤੋਂ ਹੋਣ ਵਾਲੀਆਂ ਰਾਸ਼ਟਰਪਤੀ ਚੋਣਾਂ ਦੀ ਨਿਗਰਾਨੀ ਕਰਨ ਦੀ ਇੱਛਾ ਜ਼ਾਹਰ ਕੀਤੀ ਸੀ। ਬੀਬੀਸੀ ਦੀ ਖਬਰ ਦੇ ਮੁਤਾਬਕ ਅਮਰੀਕੀ ਵਿਦੇਸ਼ ਮੰਤਰਾਲੇ ਨੇ ਇਸ ਨੂੰ ਪਬਲਿਸਿਟੀ ਸਟੰਟ ਦੱਸਿਆ। ਅਮਰੀਕੀ ਰਾਸ਼ਟਰਪਤੀ ਬਰਾਕ ਓਬਾਮਾ ਨੇ ਡੈਮੋਕ੍ਰੈਟਿਕ ਉਮੀਦਵਾਰ ਹਿਲੇਰੀ ਕਲਿੰਟਨ ਦੀ ਜੰਮ ਕੇ ਤਾਰੀਫ ਕੀਤੀ। ਓਬਾਮਾ ਨੇ ਕਿਹਾ ਕਿ ਹਿਲੇਰੀ ਵਿੱਚ ਮਹਾਨ ਰਾਸ਼ਟਰਪਤੀ ਬਣਨ ਦੇ ਸਾਰੇ ਗੁਣ ਮੌਜੂਦ ਨੇ। ਜਾਪਾਨ ਵਿੱਚ ਛੇ ਇਸ਼ਾਰੀਆ ਛੇ ਤੀਬਰਤਾ ਨਾਲ ਆਏ ਭੂਚਾਲ ਨੇ ਸਭ ਕੁਝ ਹਿਲਾ ਕੇ ਰੱਖ ਦਿੱਤਾ, ਜਿਸ ਨਾਲ ਕਰੀਬ ਚਾਲੀ ਹਜ਼ਾਰ ਘਰਾਂ ਦੀ ਬਿਜਲੀ ਵੀ ਗੁੱਲ ਹੋ ਗਈ। ਚੀਨ ਦੇ ਚਿੜੀਆਘਰ ਵਿੱਚ ਦੋ ਪਾਂਡਾ ਦੇ ਜਨਮ ਦੇ ਸੌ ਦਿਨ ਪੂਰੇ ਹੋਣ ਤੇ ਜਸ਼ਨ ਮਨਾਇਆ ਗਿਆ। ਨੰਨੇ ਪਾਂਡਾ ਨੇ ਕੇਕ ਕੱਟ ਕੇ ਪਾਰਟੀ ਕੀਤੀ। ਪਾਕਿਸਤਾਨ ਵਿੱਚ Beacon House school system Sahiwal ਵੱਲੋਂ ਪੰਜਾਬੀ ਭਾਸ਼ਾ ਨੂੰ ਗਲਤ ਅਤੇ ਖਰਾਬ ਦੱਸਦਿਆਂ ਲਗਾਈ ਗਈ ਪਾਬੰਦੀ ਦੇ ਵਿਰੋਧ ਵਿੱਚ ਲਾਹੌਰ 'ਚ ਪੰਜਾਬੀ ਭਾਸ਼ਾ ਬਾਰੇ ਕਾਰਕੁਨਾਂ ਤੇ ਸਾਹਿਤਕ ਸੰਗਠਨਾਂ ਵੱਲੋਂ ਜ਼ੋਰਦਾਰ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਪਟੀਸ਼ਨ ਦਾਇਰ ਕਰ ਸਕੂਲ ਨੂੰ ਫੈਸਲਾ ਵਾਪਸ ਲੈਣ ਤੇ ਮੁਆਫੀ ਮੰਗਣ ਲਈ ਵੀ ਕਿਹਾ ਗਿਆ ਸੀ। ਅਮਰੀਕੀ ਦੇਸ਼ ਕੈਮਰੂਨ ਦੇ ਯੌਂਡੇ ਅਤੇ ਡੁਆਲਾ ਸ਼ਹਿਰ ਵਿੱਚ ਚੱਲ ਰਹੀ ਇੱਕ ਪੈਸੇਂਜਰ ਟ੍ਰੇਨ ਪਟੜੀ ਤੋਂ ਉਤਰ ਗਈ। ਬੀਬੀਸੀ ਦੀ ਖਬਰ ਦੇ ਮੁਤਾਬਕ ਹਾਦਸੇ ਵਿੱਚ ਤਰਵੰਜਾ ਲੋਕਾਂ ਦੀ ਮੌਤ ਹੋ ਗਈ, ਜਦਕਿ ਕਈ ਹੋਰ ਜ਼ਖਮੀ ਹੋਏ ਨੇ। ਚਸ਼ਮਦੀਦਾਂ ਦੇ ਮੁਤਾਬਕ ਟ੍ਰੇਨ ਦੇ ਦਸ ਡੱਬੇ ਪਲਟ ਗਏ, ਜਿਨ੍ਹਾਂ ਹੇਠ ਕਈ ਲੋਕ ਦੱਬ ਗਏ।